ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਆ ਤੁਹਾਨੂੰ ਅਸੀਂ ਨੰਨੇ ਜਿਹੇ ਇੱਕ ਬੱਚੇ ਵਿਖਾ ਰਹੇ ਹਾਂ ਦੋਨੇ, ਤਾਂ ਇਹ ਇਕੱਠੇ ਭਾਈ ਹੈ, ਇੱਕ ਦੂਜੇ ਨੂੰ ਬਾਈ ਕਹਿੰਦੇ ਆ। ਤੇ ਇਹ ਮਾਪਿਆਂ ਦੇ ਸੰਸਕਾਰ ਆ, ਜਿਵੇਂ ਦਾਦੀ ਦਾਦਾ ਨੂੰ ਦਾਦੀ, ਦਾਦੇ ਨੂੰ ਦਾਦਾ, ਜਾਣੀ ਕਿ ਇਹ ਰਿਸ਼ਤੇ ਖਤਮ ਹੁੰਦੇ ਜਾ ਰਹੇ ਸੀ, ਇਹ ਵਿਰਸੇ। ਤਾਂ ਇਹਨਾਂ ਨੂੰ ਮਤਲਬ ਇਹਨਾਂ ਦੇ ਮਾਪਿਆਂ ਨੇ ਸਿੱਖਿਆ ਦਿੱਤੀ ਹੈ ਵੀ ਕਿਹੜੇ ਸਾਡਾ ਕੀ ਲੱਗਦਾ, ਕਿਹੜਾ ਕੀ ਲੱਗਦਾ ਹੈ। ਜਾਣੀ ਕਿ ਬੱਚਿਆਂ ਨੂੰ ਆਪਾਂ ਸੰਸਕਾਰ ਦੇਣੇ ਹੁੰਦੇ ਆ ਮਾਪਿਆਂ ਨੇ। ਤਾਂ ਵੇਖੋ ਤੁਸੀਂ, ਇਕੱਠੇ ਖੇਡੀ ਜਾਂਦੇ ਆ, ਇਕੱਠੇ ਰਹਿੰਦੇ ਆ ਬਚਪਨ ਤੋਂ ਹੀ। ਮਤਲਬ ਇਹਨਾਂ ਨੂੰ ਜੇ ਮਾਪੇ ਸਿੱਖਿਆ ਦੇਣ ਵੀ ਭਾਈ ਇਸ ਤਰ੍ਹਾਂ ਤੁਹਾਡਾ ਰਿਸ਼ਤਾ ਹੈ ਭੂਆ ਫੁੱਫੜ ਦਾ, ਮਾਸੀ ਮਾਸੜ ਦਾ, ਸਾਰੇ ਰਿਸ਼ਤੇ ਆਪਾਂ ਹੀ ਬੱਚਿਆਂ ਨੂੰ ਦੱਸਣੇ ਹੁੰਦੇ ਆ। ਤੇ ਜਾਣੇ ਕਿ ਵੇਖ ਸਕਦੇ ਆ ਤੁਸੀਂ, ਇਕੱਠੇ ਖੇਡੀ ਜਾਂਦੇ ਆ। ਤਾਂ ਇਹ ਮਾਪਿਆਂ ਦੇ ਵੀ ਫਰਜ਼ ਬਣਦੇ ਹੁੰਦੇ ਆ ਕਿ ਆਪਾਂ ਇਹਨਾਂ ਨੂੰ ਸਾਰੇ ਰਿਸ਼ਤਿਆਂ ਦੇ ਪ੍ਰਤੀ ਜਾਣੂ ਕਰਵਾਈਏ, ਤੇ ਫੇਰ ਹੀ ਇਹਨਾਂ ਨੂੰ ਪਤਾ ਲੱਗੂਗਾ ਕਿ ਸਾਡਾ ਕਿਹੜਾ ਰਿਸ਼ਤਾ ਕੀ ਹੈ, ਕਿਹੜਾ ਕੀ ਲੱਗਦਾ, ਕਿਹੜਾ ਕੀ ਲੱਗਦਾ। ਇਹ ਅਸੀਂ ਬੱਚਿਆਂ ਨੂੰ ਸਿਖਾਉਣਾ ਹੈ। ਤਾਂ ਇਸ ਵਾਸਤੇ ਇਹੋ ਜਿਹੇ ਜਿਹੜੇ ਸੰਸਕਾਰ ਉਹ ਬੱਚਿਆਂ ਨੂੰ ਦੇਣੇ ਚਾਹੀਦੇ ਆ, ਤਾਂ ਫੇਰ ਹੀ ਬੱਚਿਆਂ ਨੂੰ ਪਤਾ ਲੱਗੂਗਾ ਕਿ ਕਿਹੜਾ ਸਾਡਾ ਰਿਸ਼ਤਾ ਕੀ ਹੈ, ਕਿਹੜਾ ਕੀ ਹੈ। ਤੇ ਇਹ ਮਾਪਿਆਂ ਦੇ ਸੰਸਕਾਰਾਂ ਦਾ ਹੁੰਦਾ ਕਿ ਮਾਪਿਆਂ ਨੇ ਬੱਚਿਆਂ ਨੂੰ ਕਿਵੇਂ ਸੰਸਕਾਰ ਦੇਣੇ ਆ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਆ। ਤੇ ਅਸੀਂ ਫੇਰ ਸਾਰੇ ਜਗਤ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਤੇ ਬੱਚਿਆਂ ਨੂੰ ਹਰ ਰਿਸ਼ਤੇ ਬਾਰੇ ਤੁਸੀਂ ਜਾਣੂ ਕਰਾਉਣਾ ਹੈ, ਤੁਸੀਂ ਜਾਣੂ ਕਰਾਉਣਾ ਹਰ ਰਿਸ਼ਤੇ ਬਾਰੇ। ਤਾਂ ਹਰ ਰਿਸ਼ਤੇ ਬਾਰੇ ਤੁਸੀਂ ਜਾਣੂ ਕਰਾਉਣਾ ਹੈ, ਇਹ ਤੁਹਾਡਾ ਫਰਜ਼ ਬਣਦਾ ਹੈ। ਤਾਂ ਹਰ ਰਿਸ਼ਤੇ ਬਾਰੇ ਜਾਣੂ ਕਰਾਓ ਬੱਚਿਆਂ ਨੂੰ, ਬਚਪਨ ਦੇ ਵਿੱਚ ਹੀ ਇਹਨਾਂ ਦੇ ਮਾਈਂਡ ਦੇ ਵਿੱਚ ਭਰੋ ਕਿ ਸਾਡੇ ਕਿਹੜੇ ਰਿਸ਼ਤੇ ਆ। ਇਹ ਮਾਪਿਆਂ ਨੇ ਸਿੱਖਿਆ ਦੇਣੀ ਹੁੰਦੀ ਹੈ। ਤੇ ਇਕੱਠੇ ਖੇਡੀ ਜਾਂਦੇ ਆ ਤੇ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।